ਕੋਈ ਨਹੀਂ ਭੈਣ, ਹੌਸਲਾ ਰੱਖ, ਕੋਈ ਗੱਲ ਨੀ, ਹੌਸਲਾ ਰੱਖ। ਭੈਣੇ ਸਵਰਨਜੀਤ, ਇਹ ਹਾਦਸਾ ਕਿਵੇਂ ਵਾਪਰ ਗਿਆ ਤੁਹਾਡੇ ਨਾਲ ਜੀ?
ਰੋਟੀ ਬਣਾਉਂਦੀ ਸੀ ਗੈਸ ਤੇ।
ਜੀ।
ਉਹ ਗੈਸ ਤੇ ਦੁਪੱਟਾ ਡਿੱਗ ਗਿਆ, ਉਹ ਦੁਪੱਟੇ ਨੂੰ ਅੱਗ ਲੱਗ ਗਈ, ਉਹਨਾਂ ਸਲਵਾਰ ਨੂੰ ਅੱਗ ਲੱਗ ਗਈ, ਸਾਰੀਆਂ ਲੱਤਾਂ ਬਲ ਗਈਆਂ, ਸੜ ਗਈਆਂ।
ਬਹੁਤ ਬੁਰੀ ਤਰ੍ਹਾਂ ਸੜ ਗਈਆਂ ਲੱਤਾਂ?
ਬਹੁਤ ਬੁਰੀ ਤਰ੍ਹਾਂ ਸੜ ਗਿਆ। ਸੱਤ ਮਹੀਨੇ ਹੋ ਗਏ ਘਰੇ ਮਾੜਾ ਮੋਟਾ ਜਿਹੜਾ ਪੈਸਾ ਸੀ ਪੱਲਿਓਂ ਲਾ ਲਿਆ, ਆਰਾਮ ਨਹੀਂ ਆਇਆ। ਹੁਣ ਮਦਦ ਮੰਗਦੇ ਆ ਲੋਕਾਂ ਤੋਂ।
ਭੈਣੇ, ਇੱਕ ਵਾਰੀ ਸੰਗਤ ਨੂੰ ਜ਼ਰੂਰ ਦੱਸੀ ਵੀ ਕਿੰਨੀ ਕੁ ਦਰਦ ਤੇ ਕਿੰਨੀ ਕੁ ਜਲਨ ਰਹਿੰਦੀ ਹੈ।
ਬਹੁਤ ਜ਼ਿਆਦਾ, ਬਰਦਾਸ਼ਤ ਨਹੀਂ ਹੁੰਦੀ।
ਅਹ ਵੀ ਇਦਾਂ ਵੀ ਰੌਲਾ ਪਾਉਣ ਨੂੰ ਚੀਕਾਂ ਵੀ ਵੱਜਦੀਆਂ ਦਰਦ ਦੇ ਵਿੱਚ ਏਦਾਂ ਦੇ ਵੀ?
ਬਹੁਤ ਬਹੁਤ ਰੋਂਦੀ ਆ, ਰੱਬ ਨੂੰ ਦੁਆਵਾਂ ਦਿੰਦੀ ਹਾਂ, ਮੈਂ ਇਹ ਦੁੱਖ ਲਾਤਾ ਮੈਨੂੰ ਤੇ ਬਹੁਤ ਮੁਸ਼ਕਲ ਆ।
ਬੱਚਿਆਂ 'ਚ ਬੈਠੀ ਸੀ, ਖੁਸ਼ ਖੁਸ਼ ਸੀਗੀ, ਭਾਵੇਂ ਥੋੜੇ 'ਚ ਬੈਠੀ ਸੀ, ਬਹੁਤੇ 'ਚ ਬੈਠੀ ਸੀ, ਪਰ ਅੱਜ ਸਾਰਾ ਕੁਝ ਵੇਚ ਵੱਟ ਵੀ ਦਿੱਤਾ, ਫਿਰ ਵੀ ਇਲਾਜ ਨਹੀਂ।
ਸਾਰਾ ਕੁਝ ਵੇਚ ਵੱਟ ਕੇ ਘਰ ਵੀ ਗਹਿਣੇ ਰੱਖਤਾ, ਪਰ ਰੱਬ।
ਬਈ ਰੋ ਨਾ, ਹੌਸਲਾ ਰੱਖੋ, ਨਹੀਂ ਹੌਸਲਾ। ਅੱਛਾ, ਘਰ ਵੀ ਜਿਹੜਾ ਆ ਤੁਸੀਂ ਗਹਿਣੇ ਰੱਖ ਦਿੱਤਾ ਹੋਇਆ ਤੇ ਫਿਰ ਵੀ ਇਲਾਜ ਨਹੀਂ ਹੋ ਪਾ ਰਿਹਾ?
ਹਾਂਜੀ। ਨਹੀਂ ਜੀ।
ਭੈਣੇ, ਕਿੱਦਾਂ ਦੇ ਹਾਲਾਤ ਬਣ ਚੁੱਕੇ ਨੇ ਘਰ ਦੇ ਤੇ ਤੇਰੇ ਆਪਦੇ ਇਸ ਟਾਈਮ ਮੰਜੇ ਤੇ ਪੈ ਪੈ ਕੇ?
ਬਹੁਤ ਬੁਰੇ ਹਾਲਾਤ ਨੇ, ਟਾਈਮ ਪਾਸ ਮਸਾਂ ਹੋ ਰਿਹਾ, ਖਰਚੇ ਜੋਗੇ ਪੈਸੇ ਹੈ ਨਹੀਂ।
ਬੱਚੇ ਵੀ ਅੱਜ ਕਿਸੇ ਦੇ ਆਸਰੇ ਛੱਡਣੇ ਪੈਂਦੇ ਪਏ ਆ ਭੈਣੇ?
ਕਿਸੇ ਦੇ ਆਸਰੇ ਨਹੀਂ, ਕਿਸੇ ਕੋਈ ਰੋਟੀ ਦਿੰਦਾ, ਕੋਈ ਨਹੀਂ ਦਿੰਦਾ।
ਤੂੰ ਆਪਦੇ ਕੋਲੇ ਇੱਥੇ ਰੱਖ ਨਹੀਂ ਸਕਦੀ ਹਸਪਤਾਲ?
ਇੱਥੇ ਰਹਿਣ ਨਹੀਂ ਦਿੰਦੇ, ਕਹਿੰਦੇ ਰੱਖ ਨਹੀਂ ਸਕਦੇ, ਕਿਉਂਕਿ ਆਪ ਦਾ ਖਰਚਾ ਨਹੀਂ ਨਿਕਲਦਾ, ਜਵਾਕਾਂ ਨੂੰ ਕਿੱਥੋਂ ਰੱਖਾਂ।
ਤੇ ਭੈਣੇ, ਕਿੰਨਾ ਸਮਾਂ ਪੂਰਾ ਹੋ ਚੱਲਿਆ ਇਹ ਹਾਦਸੇ ਨੂੰ ਤੇਰੇ ਨਾਲ ਵਾਪਰੇ ਹੋਏ?
ਇਹ ਸੱਤ ਮਹੀਨੇ ਹੋ ਗਏ।
ਸੱਤ ਮਹੀਨਿਆਂ ਤੋਂ ਜਲਨ ਦਰਦ ਨਾਲ ਹਰ ਰੋਜ਼ ਲੜਦੀ ਪਈ ਆਂ, ਰੋਜ਼ ਬਰਦਾਸ਼ਤ ਕਰਨੀ ਪੈਂਦੀ।
ਹਾਂਜੀ।
ਇਹ ਤੇਰੇ ਦੋ ਬੱਚੇ ਨੇ ਨਿੱਕੇ ਜੀ?
ਹਾਂਜੀ।
ਇਹ ਮੁੰਡੇ ਦੀ ਉਮਰ ਕਿੰਨੀ ਆ ਤੇ ਕੁੜੀ ਦੀ ਉਮਰ ਕਿੰਨੀ ਆ?
ਕੁੜੀ ਸੱਤ ਸਾਲ ਦੀ, ਮੁੰਡਾ ਸਾਢੇ ਤਿੰਨ ਸਾਲ ਦਾ।
ਅੱਛਾ, ਕੁੜੀ ਜਿਹੜੀ ਸੱਤ ਸਾਲ ਦੀ ਹੈ ਤੇ ਮੁੰਡਾ ਸਾਢੇ ਤਿੰਨ ਸਾਲ, ਦੋ ਹੀ ਬੱਚੇ ਨੇ ਭੈਣੇ?
ਹਾਂਜੀ, ਦੋ ਹੀ।
ਇਹਨਾਂ ਦੇ ਸਿਰ ਤੇ ਜ਼ਿੰਦਗੀ ਕੱਢ ਰਹੀ ਸੀਗੀ ਤੇ ਅੱਜ ਇਹੀ ਬੱਚੇ ਵਿਚਾਰੇ ਦਰ ਦਰ ਦੀਆਂ ਠੋਕਰਾਂ ਖਾਂਦੇ ਪਏ।
ਰੋਲ ਪਏ। ਹਾਂਜੀ।
ਵੇਖੋ ਵੀ ਕਿੰਨੀ ਬੇਬਸ ਹੋ ਚੁੱਕੀ ਹੈ ਭੈਣ, ਪਿਛਲੇ ਸੱਤ ਮਹੀਨੇ ਤੋਂ ਨਰਕ ਵਾਲੀ ਜ਼ਿੰਦਗੀ ਜਿਹਨੂੰ ਤੁਸੀਂ ਕਹਿ ਦਿੰਦੇ ਹੋ ਨਾ, ਉਹ ਇਹ ਕੱਟਦੀ ਪਈ ਹੈ। ਹਰ ਰੋਜ਼ ਜਲਨ, ਹਰ ਰੋਜ਼ ਦਰਦ ਬਰਦਾਸ਼ਤ ਕਰ ਕਰਕੇ ਉਹਦੇ ਜਿਹੜੇ ਅਥਰੂ ਨਹੀਂ ਰੁਕ ਰਹੇ, ਉਹ ਟੁੱਟ ਗਈ ਹੈ ਅੰਦਰੋਂ। ਤੇ ਹੱਥ ਜੋੜ ਕੇ ਬੇਨਤੀ ਕਰਦਾ ਵੀ ਦੋ ਬੱਚਿਆਂ ਦੀ ਮਾਂ ਦੀ ਜ਼ਿੰਦਗੀ ਦਾ ਸਵਾਲ ਹੈ। ਸੱਤ ਸਾਲ ਦੀ ਬੇਟੀ, ਸਾਢੇ ਤਿੰਨ ਸਾਲ ਦਾ, ਵੇਖੋ ਕਿੱਡਾ ਸੋਹਣਾ ਤੇ ਕਿੱਡਾ ਪਿਆਰਾ ਬੱਚਾ ਹੈ। ਬੱਚੇ ਰੁਲਦੇ ਪਏ ਨੇ ਅੱਜ ਦੇ ਟਾਈਮ 'ਚ। ਕਿੰਨੇ ਪਿਆਰੇ ਬੱਚੇ ਨੇ ਇਹਦੇ ਜਿਹੜੇ ਕਿਸੇ ਆਸਰੇ ਛੱਡੇ ਹੋਏ। ਉਹ ਕਹਿੰਦੀ ਹੈ ਵੀ ਕਦੇ ਰੋਟੀ ਮਿਲਦੀ ਹੈ, ਕਦੇ ਨਹੀਂ ਮਿਲਦੀ, ਤੇ ਕਿਸੇ ਦੇ ਆਸਰੇ ਵਿਚਾਰੇ ਬੱਚੇ ਰਹਿੰਦੇ ਪਏ ਹੋਗੇ। ਬਾਈ, ਤੁਹਾਡਾ ਨਾਮ ਕੀ ਹੈ ਜੀ?
ਗੋਬਿੰਦ ਸਿੰਘ ਵੀਰੇ।
ਗੋਬਿੰਦ ਸਿੰਘ ਬਾਈ, ਇਹ ਕੀ ਅ, ਹਾਲਾਤ ਬਣ ਗਏ ਤੇ ਕਿੰਨੇ ਕੁ ਪੈਸੇ ਤੁਸੀਂ ਕੋਲੋਂ ਖਰਚ ਚੁੱਕੇ ਹੋ ਜੀ?
ਇਸ।